ਦੀ ਆ ਰਹੀ ਹੈ ਔਰ ਕੋਈ ਵੀ ਮੁਕਾਬਲਾ ਨਹੀਂ, ਤੀਹ ਮੈਡਲਾਂ ਚੋਂ ਪੱਚੀ ਤੋਂ ਸਤਾਈ ਮੈਡਲ ਹਰ ਵਾਰੀ ਬਠਿੰਡੇ ਦੀ ਪਾਵਰ ਲਿਫਟਿੰਗ ਦੀ ਕੁੜੀਆਂ ਦੀ ਟੀਮ ਲੈ ਕੇ ਆਉਂਦੀ ਹੈ। ਔਰ ਜਿਹੜਾ ਬਠਿੰਡੇ ਦਾ ਡਿਸਟ੍ਰਿਕਟ ਸਪੋਰਟਸ ਅਫਸਰ ਹੈ, ਉਹ ਸਾਡੇ ਹੀ ਸੈਂਟਰ ਦਾ ਟ੍ਰੇਨੀ ਹੈ। ਸਾਡੇ ਸੈਂਟਰ ਤੋਂ ਟ੍ਰੇਨਿੰਗ ਲੈ ਕੇ ਉਹਨੂੰ ਪੰਜਾਬ ਸਰਕਾਰ ਦੀ ਨੌਕਰੀ ਮਿਲੀ। ਔਰ ਬੋਰੀ ਵਾਲਾ ਇੱਕ ਹੋਰ ਆ ਗਿਆ। ਆ ਆ ਹੁੰਦਾ ਅਸਲੀ ਮੇਲਾ ਵੀ ਵਿੱਚੋਂ ਜੋਸ਼ ਆ ਗਿਆ ਤੇ ਮੇਲੇ 'ਚ ਆ ਗਿਆ ਤੇ ਮੇਲਾ ਕਈ ਵਾਰੀ ਲੁੱਟ ਕੇ ਲੈ ਜਾਂਦਾ। ਸੋ ਤਾੜੀਆਂ ਮਾਰਦਿਆ ਕਰੋ ਮੇਰਾ ਵੀਰ। ਅੱਛਾ ਜੀ, ਚਲੋ ਇੱਕਦਮ ਕੋਈ ਚਲ ਆ ਜਾਓ ਇੱਕ ਚਰਨਜੀਤ।
ਅ, ਹੁਣ ਤੁਸੀਂ ਅ, ਜਿਹੜਾ ਰੁੱਖਾਂ ਦੇ ਰਾਖੇ ਪੇਜ ਹੈ ਫੇਸਬੁੱਕ ਤੇ ਜੀ, ਉਹ 'ਤੇ ਤੁਸੀਂ ਲਾਈਵ ਦੇਖ ਸਕਦੇ ਹੋ। ਹੁਣ ਤੁਸੀਂ ਲਾਈਵ ਸਾਰੇ ਟੈਲੀਕਾਸਟ ਚੱਲ ਰਹੇ ਆ ਤੇ ਰੁੱਖਾਂ ਦੇ ਰਾਖੇ ਫੇਸਬੁੱਕ ਤੇ ਸਾਡਾ ਪੇਜ ਹੈ ਜੀ, ਉਹ 'ਤੇ ਤੁਸੀਂ ਦੇਖ ਸਕਦੇ ਹੋ ਆਪਦੇ ਆਪ ਨੂੰ ਜੀ। ਧੰਨਵਾਦ ਜੀ। ਜਿੰਨੇ ਵੀ ਮੈਂਬਰ ਸਹਿਬਾਨ, ਅ, ਕਿਸਾਨ ਵੀਰ ਇਸ ਮੇਲੇ ਤੇ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਰੁੱਖਾਂ ਦੇ ਰਾਖੇ ਟੀਮ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਤੁਸੀਂ ਦੇਖਦੇ ਹੋ ਵੀ ਅੱਸੀ ਕਿਲੋ ਬੋਰੀ ਚੱਕਣ ਵਾਸਤੇ ਤੁਹਾਡੇ ਵਿੱਚੋਂ ਆਪ ਮੁਹਾਰਾ ਹੀ ਨਿਕਲੇ ਆਉਂਦਾ ਕੋਈ ਨਾ ਕੋਈ। ਉਵੇਂ ਜਦੋਂ ਅਸੀਂ ਤੜਕੇ ਦਰਖਤ ਲਾਉਣੇ ਆ ਜਾਂ ਬੂ- ਅਹ ਦਰਖਤਾਂ ਦੀ ਕਾਂਟ ਛਾਂਟ ਕਰਦੇ ਆ, ਤਾਂ ਉੱਥੇ ਵੀ ਤੁਰੇ ਫਿਰਦੇ ਸਾਡੇ ਨਾਲ ਆ ਕੇ ਜੁੜ ਜਾਂਦੇ ਆ ਬਹੁਤ ਲੋਕ, ਜਿਨ੍ਹਾਂ ਨੂੰ ਜੀ ਕਰਦਾ ਹੁੰਦਾ ਵੀ ਅਸੀਂ ਦਰਖਤ ਲਾਈਏ, ਪਰ ਉਹਨਾਂ ਕੋਲੇ ਰਿਸੋਰਸਸ ਨਹੀਂ ਹੁੰਦੇ, ਉਹਨਾਂ ਕੋਲੇ ਉਹ ਟੈਂਕੀਆਂ, ਕੈਂਚੀਆਂ, ਕਹੀਆਂ ਗੈਂਤੀਆਂ ਨਹੀਂ ਹੁੰਦੀਆਂ। ਇਸ ਕਰਕੇ ਇਕੱਲਾ ਗੇਮਾਂ ਦਾ ਨਹੀਂ, ਨਾਲ ਦਰਖਤ ਲਾਉਣ ਦਾ ਵੀ ਧਿਆਨ ਰੱਖਿਆ ਕਰੋ। ਜਿੱਥੇ ਵੀ ਕੋਈ ਵਿਹਲੀ ਜਗ੍ਹਾ, ਸਾਂਝੀ ਜਗ੍ਹਾ ਪਿੰਡ ਦੀ, ਕੋਈ ਚੰਗਾ ਦਰਖਤ ਲਾਓ ਜਿਹਦੀ ਛਾਂ ਦੇ ਛਾਵੇਂ ਤੁਸੀਂ ਬੈਠ ਸਕੋ।
ਮੇਲਾ ਦੇਖਣ ਨਹੀਂ ਆਉਣਾ? ਮੇਲਾ ਦੇਖਣ ਆ ਗਏ।
ਤੇ ਸਾਰਿਆਂ ਨੂੰ ਬੇਨਤੀ ਹੈ ਵੀ ਰੁੱਖਾਂ ਦੇ ਰਾਖੇ ਟੀਮ ਵੱਲੋਂ ਫ੍ਰੀ ਦੇ ਬੂਟੇ ਵੰਡੇ ਜਾ ਰਹੇ ਹੈ, ਤੇ ਉਹ ਇਸ ਤੋਂ ਬਾਅਦ ਚੋਂ, ਮੇਲੇ ਤੋਂ ਜਾਣ ਤੋਂ ਬਾਅਦ ਚੋਂ, ਜਦੋਂ ਖੇਡਾਂ ਖਤਮ ਹੋ ਗਈਆਂ ਉਸ ਤੋਂ ਬਾਅਦ ਚੋਂ ਵੰਡੇ। ਅਹ, ਬਈ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਬੰਦੇ ਮੇਲਾ ਦੇਖਣ ਆਏ ਆ ਉਹ ਰਿੰਗ ਤੋਂ ਬਾਹਰ ਹੋ ਜਾਓ ਜੀ। ਇੱਕ ਇੱਕ ਕਰਕੇ ਤੁਸੀਂ ਅੰਦਰ ਆਈ ਜਾਂਦੇ ਹੋ ਤੇ ਉਹ ਦੂਜੇ ਵੀ ਨਾਲ ਦੀ ਨਾਲ ਹੌਲੀ ਹੌਲੀ ਅੰਦਰ ਆ ਕੇ ਬੈਠੀ ਜਾਂਦੇ ਆ। ਪਲੀਜ਼ ਸਾਰਿਆਂ ਨੂੰ ਬੇਨਤੀ ਹੈ, ਰਿੰਗ ਤੋਂ ਬਾਹਰਲੇ ਪਾਸੇ ਹੋ ਜਾਓ ਜੀ।